ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਨਾਲ ਹੈਗੇ ਨੇ ਆਪਣੇ ਮਿੱਤਰ ਭੁੱਲੀ ਗੁਰਪ੍ਰੀਤ ਸਿੰਘ, ਤੇ ਅਸੀਂ ਹੁਣ ਜਾ ਰਹੇ ਹਾਂਗੇ ਢੱਡਰੀਏ। ਥੋੜਾ ਜਿਹਾ ਕੰਮ ਸੀ ਸਾਨੂੰ ਤੇ ਸਮਾਨ ਵਗੈਰਾ ਲੈ ਕੇ ਆਉਣਾਗਾ ਤੇ ਥੋੜਾ ਜਿਹਾ ਪਤਾ ਕਰਕੇ ਆਉਣਾ ਇੱਕ ਦੋ ਚੀਜ਼ਾਂ ਬਾਰੇ। ਤੇ ਬਹੁਤ ਜਲਦੀ ਅਸੀਂ ਤੁਹਾਨੂੰ ਸਰਪ੍ਰਾਈਜ਼ ਦੇ ਰਹੇ ਹਾਂ ਆਪਣੇ ਟਰੈਕਟਰ ਦੇ ਡੈਕ ਬਾਰੇ। ਦੱਸੋ ਗੁਰਪ੍ਰੀਤ ਜੀ ਆਪਣੇ ਡੈਕ ਬਾਰੇ ਦੋ ਚਾਰ ਗੱਲਾਂ।
ਡੈਕ ਲਵਾਓ ਬਾਈ, ਆਪਾਂ ਪੂਰੇ ਖੁਸ਼ ਆ ਵੀ ਤੂੰ ਡੈਕ ਲਵਾ ਰਿਹਾ ਹੈਗਾ ਤੇ ਡੈਕ 'ਚ ਆਪਾਂ ਨੂੰ ਬਹੁਤ ਇੰਟਰਸਟ ਆ ਬਾਈ, ਟਰੈਕਟਰ ਦਾ ਵੀ ਸ਼ੌਂਕ ਆ ਆਪਾਂ ਨੂੰ।
ਹੂੰ ਠੀਕ ਹੈ, ਠੀਕ ਹੈ।
ਤੇ ਤੈਨੂੰ ਆਪਾਂ ਨੂੰ ਪਤਾ ਹੀ ਆ ਦੋਨਾਂ ਦਾ ਵੀ ਕੀ ਸ਼ੌਂਕ ਨੇ ਆਪਣੇ ਦੋਨਾਂ ਦੀ। ਹੋਰ ਬਾਕੀ ਤੂੰ ਆਪ ਹੀ ਦੱਸ ਦੇ ਬਈ ਕਿਹੜਾ ਡੈਕ ਲਵਾ ਰਿਹਾ।
ਤੇ ਆਪਣਾ ਅੱਠ ਨੌਂ ਦਿਨਾਂ ਦੇ ਵਿੱਚ ਵਿੱਚ ਆਪਣਾ ਡੈਕ ਲੱਗ ਜਾਊਗਾ। ਤੇ
ਕੰਪਨੀ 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 ਦਾ ਲਵਾ ਰਿਹਾ ਬਾਈ?
ਹਾਂ, ਪਾਇਨੀਅਰ ਦਾ ਹੈਗਾ, ਪਾਇਨੀਅਰ ਦਾ ਸਿਸਟਮ ਹੀ ਆ ਸਾਰਾ। ਛੇ ਬੇਸਾਂ ਨੇਗੀਆਂ, ਅੱਠ ਸਪੀਕਰ ਨੇਗੇ।
ਠੀਕ ਆ। ਓਕੇ।
ਤੇ
ਨਹੀਂ, ਟਰੈਕਟਰ ਹੁਣ ਮ- ਮ- ਮੰਨ ਕੇ ਚੱਲ ਵੀ ਸਾਰੇ ਤਿਆਰ ਕਰਵਾ ਰਿਹਾ ਜਾਂ ਵੀ ਕੱਲਾ ਡੈਕ ਹੀ ਲਵਾ ਰਿਹਾ?
ਨਹੀਂ, ਫਿਲਹਾਲ ਤਾਂ ਇਕੱਲਾ ਡੈਕ ਲਾਵਾਂਗੇ ਆਪਾਂ।
ਠੀਕ ਆ।
ਹਾਂ, ਬਾਕੀ ਅੱਗੇ ਦੇਖਾਂਗੇ, ਕਰਾਂਗੇ ਤਾਂ ਸਾਰਾ ਹੌਲੀ ਹੌਲੀ।
ਹੂੰ ਹੂੰ
ਪਹਿਲਾਂ ਡੈਕ ਲਾਵਾਂਗੇ, ਫਿਰ ਟਰੈਕਟਰ ਦੀ ਸਾਤਰੀ ਦੀ ਡਾਊਨ ਸੀਲਿੰਗ ਕਰ ਦਾਂਗੇ।
ਡੈਕ ਦਾ ਬਾਈ ਹੋਊਗਾ ਪ੍ਰਾਈਜ਼ ਲੱਖ ਦੇ ਕਰੀਬ?
ਪ੍ਰਾਈਜ਼ ਯਾਰ ਆਪਾਂ ਗਿਣਿਆ ਨਹੀਂ ਹਲੇ ਤੱਕ, ਜਿੰਨਾ ਲੱਗਿਆ ਓਨਾ ਲਾਵਾਂਗੇ।
ਠੀਕ ਆ। ਓਕੇ। ਨਹੀਂ, ਕੁਛ ਕਨਫਰਮ ਐਸਟੀਮੇਟ ਜਾਂ ਨਹੀਂ ਕਹਿ ਦਿੰਦੇ ਆਪਾਂ ਵੀ ਹਾਂ ਵੀ ਬੰਦੇ ਨੂੰ ਅੰਦਾਜ਼ਾ ਜਿਹਾ ਹੁੰਦਾ ਵੀ ਇੰਨੇ ਕੁ ਰੁਪਈਏ ਲੱਗ ਜਾਣਗੇ।
ਹਾਂ, ਆਪਣਾ ਲੱਗ ਜੂਗਾ ਐਸਟੀਮੇਟ ਲੱਗ ਜੂ, ਕੁਛ ਨਹੀਂ ਦੱਸ ਸਕਦੇ ਯਾਰ ਹਲੇ, ਹਲੇ ਨਹੀਂ ਦੱਸ ਸਕਦੇ ਨਾ, ਇਹ ਲੱਗੇ ਤੋਂ ਪਤਾ ਲੱਗੂ।
ਠੀਕ ਆ।
ਕਿਉਂਕਿ ਹੁਣ
ਬਾਕੀ ਬਾਈ ਟਾਈਮ ਦੱਸੂਗਾ ਵੀ ਕਿੰਨਾ ਗਾ ਹਨਾ।
ਪਾਇਨੀਅਰ ਦੀ ਇੱਕ ਬੇਸ ਪੈਂਤੀ ਸੌ ਦੀ ਵੀ ਹੈਗੀ ਆ, ਇੱਕ ਪੰਜ ਹਜ਼ਾਰ ਦੀ ਆ, ਇੱਕ ਨੌ ਹਜ਼ਾਰ ਦੀ ਹੈਗੀ।
ਹੂੰ ਹੂੰ ਠੀਕ ਆ।
ਹੁਣ ਜੇ ਆਪਾਂ ਪੰਜ ਹਜ਼ਾਰ ਵਾਲੀ ਲਾ ਕੇ ਐਂ ਕਹਤਾ ਵੀ ਨੌ ਵਾਲੀ ਆ, ਫਿਰ ਉਹ ਆਪਾਂ ਐ ਨਹੀਂ ਨਾ ਕਹਿ ਸਕਦੇ।
ਠੀਕ ਆ।
ਉਹ ਹੁਣ ਲੱਗੇ ਤੋਂ ਪਤਾ ਲੱਗੂ ਜਿੱਦੇ ਲੱਗ ਗਿਆ। ਬਸ ਤੁਹਾਨੂੰ ਜੀ ਦਸ,
ਚਲੋ ਬਾਕੀ ਲੱਗੇ ਵੀ ਪਤਾ ਲੱਗੂਗਾ, ਇਹ ਤਾਂ ਗੱਲ ਪਹਿਲਾਂ ਬਈ ਹੁਣ ਪਹਿਲਾਂ ਐਵੇਂ ਆਪਾਂ ਫੜਾ ਮਾਰੀ ਜਾਈਏ ਨਾ।
ਹਾਂ, ਬਸ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਆਪਣਾ ਡੈਕ ਤਿਆਰ ਮਿਲੂਗਾ।
ਠੀਕ ਆ।
ਤੇ ਆਪਾਂ ਡੈਕ ਲਵਾ ਰਹੇ ਹਾਂਗੇ ਜੀਓ chahal ਜੀਓ ਤੋਂ, ਉਹ ਆਪਣਾ ਚਾਚਾ ਹੈਗਾ, ਤੇ ਆਪਾਂ ਡੈਕ ਸਾਰਾ ਉਹ ਤੋਂ ਤਿਆਰ ਕਰਵਾਵਾਂਗੇ। ਤੇ ਡੈਕ ਦੇ ਅੱਗੇ ਵੀ ਡਾਊਨ ਸੀਲਿੰਗ ਹੋਊਗੀ, ਡੈਕ ਦੇ ਪਿੱਛੇ ਵੀ ਡਾਊਨ ਸੀਲਿੰਗ ਆ।
ਠੀਕ ਆ।
ਤੇ ਚਲੋ ਜੀ, ਹੁਣ ਤੁਹਾਨੂੰ ਮਿਲਦੇ ਆਪਾਂ ਢੱਡਰੀਆਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਢੱਡਰੀਆਂ। ਤੇ ਢੱਡਰੀਆਂ ਪਿੰਡ ਤੁਸੀਂ ਸੁਣਿਆ ਹੋਣਾ, ਬਹੁਤ ਫੇਮਸ ਪਿੰਡ ਹੈਗਾ। ਇਹ ਪਿੰਡ ਤੋਂ ਬਹੁਤ ਫੇਮਸ ਬੰਦਾ ਜੀ ਇੱਕ ਆਪਣੇ ਪੰਜਾਬ ਦੇ ਵਿੱਚ, ਉਹਨੂੰ ਸਾਰੀ ਬਹੁਤ ਬਾਹਰੇ ਵੀ ਬਹੁਤ ਜਾਣਦੇ ਨੇ ਉਹਨੂੰ, ਢੱਡਰੀਆਂ ਵਾਲਾ ਬਾਬਾ ਕਹਿੰਦੇ ਨੇ ਜਿਹਨੂੰ ਆਪਾਂ, ਰਣਜੀਤ ਸਿੰਘ ਜੀ ਨੂੰ। ਤੇ ਉਹ ਜਗ੍ਹਾ ਤੇ ਉੱਥੇ ਗੁਰਦੁਆਰਾ ਹੁੰਦਾ ਸੀ ਪਹਿਲਾਂ ਢੱਡਰੀਆਂ ਵਾਲੇ ਬਾਬਾ ਜੀ ਦਾ, ਤੇ ਉਸ ਤੋਂ ਬਾਅਦ ਉਹ ਪਰਮੇਸ਼ਰ ਦਰਬਾਰ ਚਲੇ ਗਏ ਸੀ ਉਰੋਂ। ਤੇ ਇਹ ਆ ਗਿਆ ਅੱਗੇ ਉਹਨਾਂ ਦੇ ਸਾਹਮਣੇ ਪਿੰਡ, ਤੇ ਦਿਖਾਉਣਾ ਤੁਹਾਨੂੰ ਬਾਬਾ ਜੀ ਦਾ ਪਿੰਡ। ਤੇ ਨਾਲੇ ਆਪਾਂ ਕਰਦੇ ਉੱਥੇ ਥੋੜੀ ਮੋਟੀ ਸ਼ਾਪਿੰਗ, ਜਿਹੜੀ ਚੀਜ਼ ਲੈਣ ਆਏ ਸੀ ਅਸੀਂ, ਦਿਖਾਉਣੇ ਆ ਤੁਹਾਨੂੰ ਬਲੌਗ ਦੇ ਵਿੱਚ ਜੀ।
ਲਓ ਜੀ, ਇਹ ਆ ਗਿਆ ਢੱਡਰੀਆਂ ਦਾ ਸ਼ਹਿਰ, ਤੇ ਸ਼ਹਿਰ ਨਹੀਂ ਕਹਿ ਸਕਦੇ ਆਪਾਂ, ਕਸਬਾ ਕਹਿ ਸਕਦੇ ਉਹਨੂੰ ਛੋਟਾ ਜਿਹਾ। ਤੇ ਇੱਥੋਂ ਹਰੇਕ ਚੀਜ਼ ਮਿਲ ਜਾਂਦੀ ਆ ਆਪਾਂ ਨੂੰ, ਜਿਹੜੀ ਘਰ ਦੀ ਬੇਸਿਕ ਚੀਜ਼ਾਂ ਹੋ ਗਈਆਂ, ਜਿਵੇਂ ਕੋਈ ਰਿਸ਼ਤੇਦਾਰ ਆ ਗਿਆ ਆਪਾਂ ਨੂੰ ਖਾਣ ਪੀਣ ਦਾ ਸਮਾਨ ਮਿਲ ਜਾਂਦਾ ਹੈਗਾ, ਕੋਈ ਛੋਟਾ ਮੋਟਾ ਸਮਾਨ ਲੈਣਾ ਉਹ ਵੀ ਮਿਲ ਜਾਂਦਾ, ਇੱਥੋਂ ਸਭ ਕੁਝ ਮਿਲਦਾ ਜੀ। ਲਓ ਜੀ, ਆਪਣਾ ਕੰਮ ਹੋ ਗਿਆ ਸਾਰਾ ਖਤਮ ਢੱਡਰੀਏ, ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਹੁਣ ਡਰਾਈਵ ਕਰ ਰਹੇ ਹਾਂ ਗੁਰਪ੍ਰੀਤ ਸਿੰਘ, ਤੇ ਉੱਥੋਂ ਅਸੀਂ ਲੈਤਾ ਕੋਕ ਆ ਸੀ। ਤੇ ਜਦੋਂ ਵੀ ਅਸੀਂ ਢੱਡਰੀਆਂ ਜਾਈਏ ਜੀ, ਇੱਕ ਤਾਂ ਬੀਕਾਨੇਰ ਹੋਟਲ ਤੇ ਪੱਕਾ ਜਾਣਾ ਹੀ ਜਾਣਾ, ਤੇ ਇੱਕ ਉੱਥੇ ਯਾਦਵ ਮੋਮੋਜ਼ ਵਾਲਾ, ਉਹ ਦੋ ਚੀਜ਼ਾਂ ਅਸੀਂ ਖਾ ਕੇ ਆਉਣੇ ਹੁੰਦੇ ਆ। ਤੇ ਅੱਜ ਅਸੀਂ ਪਹਿਲੀ ਵਾਰੀ ਦੋਨਾਂ ਤੇ ਨਹੀਂ ਗਏ ਹੈਗੇ, ਅੱਜ ਅਸੀਂ ਐਂ ਮੁੜੇ ਬਿਨਾਂ ਕੁਛ ਖਾਧੇ ਪੀਤੇ। ਤੇ ਹੁਣ ਚੱਲਦੇ ਆਪਾਂ ਪਿੰਡ, ਤੇ ਆਪਾਂ ਅੱਜ ਹੁਣ ਘਰੇ ਜਾ ਕੇ ਕਰਨੀਆਂ ਨੇ ਏਸੀ ਦੀਆਂ ਜਾਲੀਆਂ ਸਾਫ਼, ਉਹ ਦਿਖਾਵਾਂਗੇ ਤੁਹਾਨੂੰ। ਤੇ ਅੱਜ ਗਏ ਸੀ ਅਸੀਂ ਦਿਨੇ ਬਰਨਾਲੇ ਕੱਪੜੇ ਲੈਣ, ਤੇ ਦਿਨੇ ਮੈਂ ਆ ਜਿਹੜਾ ਆਪਣਾ ਬਲੌਗ ਜਿਹੜੇ 'ਚ ਬਣਾਉਣਾ ਹੁੰਦਾ ਇਹ ਮੋਬਾਈਲ ਘਰੇ ਰਹਿ ਗਿਆ ਸੀਗਾ, ਤਾਂ ਕਰਕੇ ਬਰਨਾਲੇ ਦਾ ਬਲੌਗ ਅੱਜ ਪਿਆ ਨਹੀਂ ਹੈਗਾ, ਉਹਦੇ ਲਈ ਆਪਾਂ ਮਾਫੀ ਚਾਹੁੰਦਾ ਤੁਹਾਡੇ ਸਾਰਿਆਂ ਤੋਂ। ਤੇ ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਜੀ, ਆਪਾਂ ਕਰਾਂਗੇ ਏਸੀ ਦੀਆਂ ਜਾਲੀਆਂ ਸਾਫ਼। ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਖੋਲ੍ਹ ਲਿਆ ਏਸੀ। ਖੜ ਜਾ, ਦੇਖ ਸਕਦੇ ਹੋ ਜਮਾਂ ਬੰਦ ਹੋਈਆਂ ਪਈਆਂ ਨੇ। ਮਤਲਬ ਵੈਸੇ ਤਾਂ ਇਹ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਧੋ ਕੇ ਲਿਆਉਣੇ ਹੈਗੇ, ਫਿਰ ਦੁਬਾਰੇ ਫਿੱਟ ਕਰਾਂਗੇ ਇਹਦੇ 'ਚ। ਲਓ ਜੀ, ਜਾਲੀਆਂ ਦੀ ਹੋ ਗਈ ਸਫਾਈ, ਧੋ ਕੇ ਬਣ ਗਈ ਇਹਨਾਂ ਦੀ ਗੱਲ। ਤੇ ਹੁਣ ਕਰ ਦੇਣਾ ਆਪਾਂ ਦੁਬਾਰੇ ਫਿੱਟ ਇਹਦੇ ਵਿੱਚ। ਇੱਕ ਨੂੰ ਕਰਾਂਗੇ ਇੱਧਰ। ਦੂਸਰੀ ਵੀ ਹੋ ਗਈ ਫਿੱਟ। ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੁੰਦਾ, ਬਸ ਸਾਰਾ ਦਸ ਕੁ ਮਿੰਟ ਦਾ ਕੰਮ ਆ, ਉਸ ਤੋਂ ਬਾਅਦ ਲਗਾ ਦਿਓ। ਚੱਕ ਲਓ ਜੀ, ਏਸੀ ਹੋ ਗਿਆ ਓਕੇ।
ਸੋ ਜੀ, ਮਿਲਦਾ ਤੁਹਾਨੂੰ ਬਾਹਰ। ਉਧਰ ਆਪਣੀ ਮੰਮੀ ਹੁਣੀ ਬਣਾਉਣਾ ਹੈ ਰੋਟੀ। ਅੱਜ ਫੇਰ ਮੇਰੀ ਫੇਵਰੇਟ ਸਬਜ਼ੀ ਬਣੀ ਆ ਕੱਦੂ। ਲਓ ਜੀ, ਇੱਧਰ ਆਪਣੇ ਮਾਤਾ ਜੀ ਬਣਾਉਣੇ ਰੋਟੀਆਂ। ਤੇ ਅੱਜ ਗਏ ਸੀ ਅਸੀਂ ਬਰਨਾਲੇ। ਬਰਨਾਲੇ ਦਾ ਅਸੀਂ ਬਲੌਗ ਬਣਾ ਨਹੀਂ ਸਕੇ ਕਿਉਂਕਿ ਮੇਰਾ ਫੋਨ ਘਰੇ ਰਹਿ ਗਿਆ ਸੀਗਾ ਬਲੌਗ ਬਣਾਉਣ ਵਾਲਾ। ਤੇ ਫਾਈਨਲੀ ਅੱਜ ਪੰਦਰਾਂ ਦਿਨਾਂ ਬਾਅਦ ਸਾਡੇ ਇੱਕ ਸੂਟ ਸਿਲੈਕਟ ਹੋਇਆ। ਤੇ ਇੱਕੋ ਜਿਹੇ ਤਾਂ ਫੇਰ ਵੀ ਨਹੀਂ ਮਿਲੇ ਸਾਨੂੰ, ਬਟ ਅਲੱਗ-ਅਲੱਗ ਲੈਣੇ ਪਏ ਨੇਗੇ। ਇੱਕੋ ਜਿਹੇ ਉਹ ਕਹਿੰਦੇ ਵੀ ਆਰਡਰ ਤੇ ਬਣਾਉਣੇ ਪੈਣਗੇ, ਆਰਡਰ ਤੇ ਉਹੋ ਜਿਹੇ ਟਾਈਮ ਲੱਗਦਾ ਸੀ ਬਣਾਉਣ ਲਈ। ਫਿਰ ਅਸੀਂ ਅਲੱਗ-ਅਲੱਗ ਹੀ ਲਿਆਂਦੇ ਬਰਨਾਲੇ ਸੰਸਾਰੀ ਲਾਲ ਦਿਓ। ਤੇ ਹੁਣ ਖਾਂਦੇ ਜੀ ਆਪਾਂ ਰੋਟੀ ਤੇ ਇਹ ਬਲੌਗ ਦੀ ਕਰਦੇ ਆਪਾਂ ਇੱਥੇ ਹੀ ਸਮਾਪਤੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਠੀਕ ਹੈ ਜੀ, ਓਕੇ ਜੀ।